ਨੈਸ਼ਨਲ ਜਾਂਚ ਏਜੰਸੀ N I A the team ਨੇ ਬੁੱਧਵਾਰ ਸਵੇਰੇ ਪੰਜ ਵਜੇ ਪੰਜਾਬ ਵਿੱਚ ਤੀਹ ਥਾਵਾਂ ਤੇ ਰੇਡ ਕੀਤੀ। N I A ਦੀਆਂ ਟੀਮਾਂ ਵੱਲੋਂ ਬਠਿੰਡਾ, ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਮੋਗਾ, ਫਰੀਦਕੋਟ, ਬਰਨਾਲਾ, ਮਾਨਸਾ ਤੋਂ ਇਲਾਵਾ ਪੰਜਾਬ ਵਿੱਚ ਹੋਰ ਕਈ ਥਾਵਾਂ ਤੇ ਜਾਂਚ ਕੀਤੀ ਗਈ। ਇਸ ਰੇਡ ਨੂੰ ਖਾਲਿਸਤਾਨੀ ਅੱਤਵਾਦੀਆਂ ਤੇ ਗੈਂਗਸਟਰਾਂ ਦੇ ਗੱਠਜੋੜ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਹਾਲਾਂਕਿ N I A ਵੱਲੋਂ ਅਜੇ ਤੱਕ ਇਸ ਨੂੰ ਲੈ ਕੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਰੇਡ ਹੋਈ ਹੈ, ਉਹਨਾਂ ਦੇ ਇਹਨਾਂ ਰੇਡ ਨੂੰ ਲੈ ਕੇ ਆਪੋ ਆਪਣੇ ਬਿਆਨ ਹਨ।
ਕਿਸ ਕਾਰਵਾਈ ਕੀਤੀ ਗਈ ਹੈ ਜੀ? ਵਾਰੰਟ ਦਿੱਤੇ ਗਏ ਨੇ ਵੈਸੇ, ਆਈਡੀਆ ਕੀ ਹੈ ਜੀ?
ਜੋ ਹੈਗਾ ਸੀ ਉਹ ਕਰਤੀ ਹੈ ਜੀ।
ਨਹੀਂ, ਵਾਰੰਟ ਦਿੱਤੇ ਗਏ ਨੇ ਵੈਸੇ ਜੀ?
ਨਹੀਂ ਜੀ, ਉਹ ਸੀਲ ਕਰਵਾਉਣੇ ਸੀਗੇ ਪਰ ਫੜੇ ਨਹੀਂ।
ਅਰੈਸਟ ਵਾਰੰਟ ਸੀ, ਮਾੜਾ ਜਾਣਕਾਰੀ ਦੇ ਦਿਓ ਬਸ ਇਹਨਾਂ ਅਰੈਸਟ ਵਾਰੰਟ ਸੀ। ਸੋ ਬਿਲਕੁਲ ਜੀ, ਇਹਨਾਂ ਵੱਲੋਂ
ਸਰ, ਅਰੈਸਟ ਵਾਰੰਟ ਕਿਹੜੀ ਬੜਾ ਕਹੀ ਤੇ ਗਿਆ ਸਰ? ਦੱਸ ਦੋ ਕਾਹਦੇ ਲਈ ਸਰ, ਦੋ ਮਿੰਟ ਦੱਸ ਦੋ।
ਦੋ ਮਿੰਟ ਦੱਸੋ ਸਰ, ਦੋ ਮਿੰਟ ਦੱਸ, ਗੇਟ ਛੱਡ ਦਿਓ ਜੀ ਪਲੀਜ਼, thank you.
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਖੈਰਪੁਰ ਜੱਟਾਂ ਜੀ।
ਅੱਛਾ, ਅਹ ਕਿਹਦੀ ਰੇਡ ਹੋਈ ਸੀਗੀ ਜੀ ਅੱਜ?
ਐਨ ਆਈ ਦੀ ਜੀ ਇਹਨਾਂ ਨੇ।
कितने कितने के लोग आए थे यहाँ पर घर पर जो रेड करने आए थे?
ਅੰਦਰ ਜੀ ਇਹਨਾਂ ਨੇ ਸੱਤ ਬੰਦਿਆਂ ਨੇ ਰੇਡ ਕੀਤੀ ਹੈ ਜੀ, ਨਾਲ ਲੇਡੀ ਜੀ ਸੀ ਪੁਲਿਸ। ਉਹਨਾਂ ਨੇ, ਮੈਂ ਗੁਰਦੁਆਰੇ ਗਿਆ ਹੋਇਆ ਸੀ, ਗੁਰਦੁਆਰੇ ਦੇ ਮੈਂ ਅੰਦਰ ਆਉਣ ਨਹੀਂ ਦਿੱਤਾ। ਫਿਰ ਮੈਨੂੰ ਪੁੱਛਿਆ ਜੀ ਉਹਨਾਂ ਨੇ ਵੀ ਤੁਸੀਂ ਕੌਣ ਹੋ ਜੀ? ਮੈਂ ਕੁਲਦੀਪ ਸਿੰਘ ਜੀ। ਬਾਕੀ ਫਿਰ ਮੈਨੂੰ ਉਹਨਾਂ ਨੇ ਮੈਡਮ ਨੂੰ ਪੁੱਛ ਕੇ ਅੰਦਰ ਆਉਣ ਦਿੱਤਾ ਜੀ। ਬਾਕੀ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੇ ਆ ਵੀ ਤੇਰੇ ਘਰ ਕੀ ਤਸ- ਆਪਣਾ ਤਲਾਸ਼ੀ ਲੈਣੀ ਹੈ ਜੀ। ਮੈਂ ਕਿਹਾ ਠੀਕ ਹੈ ਜੀ, ਪਰ ਮੈਂ ਕਿਹਾ ਇਹ ਮੈਡਮ ਦੇ ਅਸੀਂ ਚਾਰ ਲੱਖ ਬਾਹਠ ਹਜ਼ਾਰ ਰੁਪਈਆ ਮੁੰਡੇ ਦੇ ਖਾਤੇ ਮੈਂ ਪਾਇਆ ਸੀ ਮੁੰਡੇ ਵਾਸਤੇ ਜੀ, ਮੇਰਾ ਇੱਕ ਬੇਟਾ ਸੀ। ਅਸੀਂ ਪਰਸੋਂ ਮੋਹਾਲੀ ਗਏ ਸੀ ਆਫਿਸ 'ਚ, ਉਹ ਸਾਨੂੰ ਮਿਲੇ ਨਹੀਂ। ਕੁੜੀ ਫਰੀਦਕੋਟ ਦੀ ਹੈ ਜੀ।
ਉੱਨੀ ਜਨਵਰੀ ਨੂੰ ਅਸੀਂ ਪੈਸੇ ਪਾਏ ਆ ਜੀ। ਬਾਕੀ ਪੈਸੇ ਮੰਗਣ ਕਹਿੰਦੇ ਸੀ ਵੀ ਦੇ ਦਿਓ, ਉਹ ਕਹਿੰਦੇ ਸਾਨੂੰ ਕੋਈ ਨਹੀਂ, ਇੱਕ ਦੋ ਦਿਨ ਤੁਹਾਨੂੰ ਦੇ ਦਿਆਂਗੇ ਪੈਸੇ ਜੀ। ਬਾਕੀ ਉਸ ਉਹਨਾਂ ਨੇ ਸਾਡੇ 'ਤੇ ਰੇਡ ਮਰਵਾਈ ਜੀ। ਅਸੀਂ ਕਿਸਾਨ ਹੈ ਜੀ, ਗਰੀਬ ਬੰਦੇ ਹਾਂ ਜੀ।
ये पैसे किस चीज़ के डाले थे?
ਵਰਕ ਪਰਮਿਟ ਵਾਸਤੇ ਜੀ, ਵੀਜ਼ਾ ਲਵਾਉਣ ਵਾਸਤੇ ਜੀ।
अच्छा, बीटा।
ਵੀਜ਼ਾ ਲਵਾਉਣ ਵਾਸਤੇ ਜੀ।
अच्छा, किसी के अकाउंट में डाले थे?
ਹਾਂਜੀ, ਕੁਲਦੀਪ ਕੌਰ ਹੈ ਜੀ ਉਹਦਾ ਲੜਕੀ ਦਾ ਨਾਂ ਜੀ।
वो कहाँ की है?
ਉਹ ਹੈ ਫਰੀਦਕੋਟ ਦੀ ਹੈ ਜੀ, ਆਫਿਸ ਉਹਦਾ ਮੋਹਾਲੀ ਹੈ ਜੀ।
अच्छा जी।
ਹਾਂਜੀ।
अच्छा, उसी की पूछताछ के लिए आपके घर में?
ਉਹਨਾਂ ਨੇ ਸਾਡੇ 'ਤੇ ਉਹਨਾਂ ਨੇ ਰੇਡ ਮਰਵਾਈ ਹੈ ਜੀ।
ਕਿੰਨੇ ਵਜੇ ਆ ਗਏ ਸੀਗੇ ਜੀ?
ਇੱਥੇ ਜੀ ਅਸੀਂ ਤਾਂ ਗੁਰਦੁਆਰੇ ਮਾ ਪੌਣੇ ਕੁ ਛੇ ਵਜੇ ਅਰਦਾਸ ਹੁੰਦੀ ਹੈ, ਅਸੀਂ ਆਏ ਜੀ ਬਾ- ਘਰ ਮੇਰੇ ਆਂਦੇ ਨੂੰ ਤਾਂ ਇਹ ਆਏ ਹੋਏ ਸੀ।
ਕਿੰਨੇ ਬੰਦੇ ਸੀਗੇ ਉਹ?
ਬੰਦੇ ਦਾ ਜੀ ਬਹੁਤ ਜਣੇ ਤੇ ਜੀ, ਪੂਰੀ ਫੋਰਸ ਤੀ ਜੀ।
ਅੱਛਾ, ਚੈਕਿੰਗ ਦੌਰਾਨ ਕੁਝ ਲੈ ਕੇ
ਚੈਕਿੰਗ ਜਣੇ ਜੀ, ਉਹਨਾਂ ਨੂੰ ਤਲਾਸ਼ੀ ਲਿੱਤੀ ਜੀ ਮੇਰੇ ਇਕੱਲੇ ਇਕੱਲੇ ਕਮਰੇ ਦੀ, ਉਹਨਾਂ ਨੂੰ ਕੋਈ ਵੀ ਚੀਜ਼ ਨਹੀਂ ਮਿਲੀ ਜੀ। ਉਹਨਾਂ ਨੇ ਲਾਇਸੈਂਸ ਪੁੱਛਿਆ ਸਾਨੂੰ ਵੀ ਤੁਸੀਂ ਲਾਇਸੈਂਸ ਬਣਵਾਇਆ? ਮੈਂ ਕਿਹਾ ਨਹੀਂ ਸਰ। ਮੈਂ ਅਸੀਂ ਤਾਂ ਜੀ ਲੰਬੜਦਾਰ ਪਿੰਡ ਦੇ ਹਾਂ, ਮੈਂ ਕਿਹਾ ਅਸੀਂ ਤਾਂ ਜੀ ਆਪਣੀ ਸਬਜ਼ੀ ਵੇਚਦੇ ਹਾਂ ਜੀ, ਮਿਹਨਤ ਕਰਦੇ ਹਾਂ ਜੀ। ਮੈਂ ਕਿਹਾ ਬਾਕੀ ਪੂਰੀ ਤਸੱਲੀ ਕਰੀ, ਉਹਨਾਂ ਨੂੰ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ ਸਾਡੇ ਘਰ ਤੋਂ ਜੀ।
ਤੁਹਾਡੇ ਅ, ਕੋਈ ਮੋਬਾਈਲ ਲੈ ਕੇ ਗਏ ਹੋ, ਕੋਈ ਕੁਝ ਕੋਈ ਚੀਜ਼ ਲੈ ਕੇ
ਕੋਈ ਕੋਈ ਮੋਬਾਈਲ ਨਹੀਂ ਲੈ ਗਏ ਜੀ। ਸਾਡੀ ਦੋ ਘੰਟੇ ਉਹਨਾਂ ਨੇ ਪੁੱਛ ਗਿੱਛ ਕੀਤੀ ਹੈ ਜੀ।
ਕੋਈ ਅਕਾਊਂਟ ਵਗੈਰਾ ਚੈੱਕ ਕਰਿਆ ਤੁਹਾਡਾ?
ਅਕਾਊਂਟ ਸਾਰਾ ਕੁਝ ਕਹਿ ਤਿਆ ਜੀ ਉਹਨਾਂ ਨੂੰ। ਮੈਂ ਕਿਹਾ ਸਾਡੇ ਅਕਾਊਂਟ ਵੀ ਚੈੱਕ ਕਰੋ ਜੀ।
ਹੂੰ।
ਅਸੀਂ ਤਾਂ ਜੀ ਮਿਹਨਤ ਕਰਦੇ ਹਾਂ, ਸਾਰੇ ਪਿੰਡ ਪਿੰਡ ਨੂੰ ਜਾ ਕੇ ਪੁੱਛ ਲਿਓ ਜੀ। ਮੈਂ ਕਿਹਾ
मतलब पूछताछ करके चले गए?
ਚਲੇ ਗਏ ਜੀ। ਉਹਨਾਂ ਨੇ ਉਹਨਾਂ ਨੇ ਇੱਕ ਹਫ਼ਤੇ ਨੂੰ ਬੁਲਾਇਆ ਜੀ, ਮੁੰਡੇ ਫੋਨ ਕਰੇ ਆ ਜੀ, ਬੁਲਾਇਆ ਸੀ।
ਅੱਗੇ ਕੀ ਕੀ ਉਹਨਾਂ ਨੇ ਬੁਲਾਇਆ ਤੁਹਾਨੂੰ?
नहीं, बुलाया किसको है? आपको बुलाया या बेटे को बुलाया?
ਬੇਟੋ ਗਈ ਮੈਨੂੰ ਵੀ।
अच्छा, बेटा कहाँ रहता है?
ਬੇਟਾ ਇੱਥੇ ਹੀ ਕੰਮ ਕਰਦਾ ਜੀ ਖੇਤੀ ਦਾ ਜੀ ਸਾਡੇ ਨਾਲ।
अच्छा, उन्होंने बुलाया?
ਹਾਂਜੀ।
अच्छा, उसी को बाहर भेजना?
ਉਸੇ ਨੂੰ, ਇੱਕੇ ਬੇਟਾ ਮੇਰੇ ਕੋਲ ਜੀ। ਹਾਂਜੀ।
अच्छा अच्छा।
ਇਕੱਲੇ ਦਾ ਵਰਕ ਪਰਮਿਟ ਵਾਸਤੇ ਪੈਸੇ ਪਾਏ ਸੀ ਅਸੀਂ।
कहाँ बुलाया उसे?
ਉਹਨਾਂ ਨੇ ਸਾਨੂੰ ਚੰਡੀਗੜ੍ਹ ਮੈਡਮ ਕਹਿੰਦੀ ਸੀ ਫੋਨ ਕਰਾਂਗੇ ਤੈਨੂੰ ਵੀ ਆ ਜਾਓ ਤੁਸੀਂ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੈਂ ਜੀ ਬਹਾਦਰ ਸਿੰਘ, ਐਕਸ ਸਰਪੰਚ ਪਿੰਡ ਖੈਰਪੁਰ ਜੱਟਾਂ ਤੋਂ। ਅੱਜ ਸਾਡੇ ਪਿੰਡ ਐਨ ਆਈ ਏ ਦੀ ਰੇਡ ਹੈ ਜਿਹੜੀ ਪੌਣੇ ਕੁ ਛੇ ਵਜੇ ਦੇ ਲਗਭਗ ਸਰਦਾਰ ਕੁਲਦੀਪ ਸਿੰਘ ਲੰਬੜਦਾਰ ਦੇ ਘਰ ਆਈ, ਕਿਉਂਕਿ ਜਦੋਂ ਐਨ ਆਈ ਏ ਦੀ ਟੀਮ ਆਈ ਹੈ ਉਦੋਂ ਸਾਡੇ ਕੁਲਦੀਪ ਸਿੰਘ ਲੰਬੜਦਾਰ ਗੁਰਦੁਆਰਾ ਸਾਹਿਬ ਤੋਂ ਆ ਰਹੇ ਸੀ ਅਤੇ ਜਦੋਂ ਉਹਨੇ ਘਰ ਆਣ ਕੇ ਵੇਖਿਆ ਕਿ ਵੀਹ ਪੱਚੀ ਜਣੇ ਪੁਲਿਸ ਵਾਲੇ ਅਤੇ ਉਹਨਾਂ ਦੇ ਘਰ ਦੀ ਤਲਾਸ਼ੀ ਲੈ ਰਹੇ ਸੀ, ਉਹ ਵੀ ਉੱਥੇ ਮੌਜੂਦ ਰਿਹਾ, ਹਾਜ਼ਰ ਰਿਹਾ। ਮੇਨ ਮਕਸਦ ਇਹ ਹੈ ਵੀ ਇਹਨਾਂ ਨੇ ਆਪਣੇ ਬੇਟੇ ਦੇ ਵਰਕ ਪਰਮਿਟ ਵਾਸਤੇ ਮੋਹਾਲੀ ਕੁਲਦੀਪ ਕੌਰ ਕੋਈ ਨਾਂ ਦੀ ਲੜਕੀ ਹੈ, ਕੁਸ਼ਦੀਪ ਕੌਰ, ਉਹਦੇ ਅਕਾਊਂਟ 'ਚ ਇਹਨਾਂ ਨੇ ਚਾਰ ਲੱਖ ਬਾਹਠ ਹਜ਼ਾਰ ਰੁਪਈਆ ਪਾਇਆ ਸੀ। ਜਦੋਂ ਪੰਜ ਮਹੀਨੇ ਦਾ ਟਾਈਮ ਪੂਰਾ ਹੋਣ 'ਤੇ ਇਹਨਾਂ ਨੇ ਆਪਣੇ ਪੈਸੇ ਮੰਗੇ ਤਾਂ ਉਸ ਲੜਕੀ ਨੇ ਕੋਈ ਕੈਨੇਡਾ ਤੋਂ ਨੰਬਰ ਦਿਆ। ਕੈਨੇਡਾ ਤੋਂ ਜਿਹੜਾ ਫੋਨ ਆਇਆ, ਉਹ ਫੋਨ ਦੀ ਪੁੱਛਤਾਛ ਵਾਸਤੇ ਐਨ ਆਈ ਏ ਆਈ ਹੈ ਵੀ ਤੁਹਾਡਾ ਕੀ ਸੰਬੰਧ ਹੈ। ਪਰ ਜਦੋਂ ਇੱਥੇ ਘਰ ਦੀ ਉਹਨਾਂ ਨੇ ਤਲਾਸ਼ੀ ਲਈ, ਇਹਨਾਂ ਦੇ ਫੋਨ ਚੈੱਕ ਕੀਤੇ, ਅਕਾਊਂਟ ਚੈੱਕ ਕੀਤੇ, ਲੰਬੜਦਾਰ ਦੇ ਘਰੋਂ ਇਤਰਾਜ਼ਯੋਗ ਕੋਈ ਅਜਿਹੀ ਚੀਜ਼ ਨਹੀਂ ਮਿਲੀ, ਕਿਉਂਕਿ ਇੱਕ ਕਿਸਾਨ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਹੈ। ਇਸ ਕਰਕੇ ਸਾਨੂੰ ਸਾਰੇ ਪਿੰਡ ਨੂੰ ਇਸ ਗੱਲ ਦਾ ਬੜਾ ਚਿੰਤਾਜਨਕ ਹੈ, ਕਿਉਂਕਿ ਜਦੋਂ ਰੇਡ ਪਈ ਹੈ ਵੀ ਇੱਕ ਅਜਿਹੇ ਵਧੀਆ ਪਰਿਵਾਰ 'ਤੇ ਬਿਨਾਂ ਕਿਸੇ ਦੇ ਦੱਸੇ ਦੇ, ਬਿਨਾਂ ਕਿਸੇ ਕਾਰਨ 'ਤੇ ਸਵੇਰੇ ਸਾਝਰੇ ਵੀਹ ਤੀਹ ਪੁਲਿਸ ਵਾਲੇ ਗਿਰ ਜਾਣ, ਸਾਰੇ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੋਇਆ ਹੋਇਆ।
ਸੋ ਹੁਣ ਕੋਈ ਕਾਰਵਾਈ ਅਹ, ਇਸ ਤੇ ਅਹ, ਕਰਨਗੇ?
ਨਹੀਂ ਹਨ ਕੋਈ ਕਾਰ ਉਹ ਸਾਨੂੰ ਜੀ ਸਾਡੇ ਤੇ ਕੋਈ ਕਾਰਵਾਈ ਕਰਕੇ ਉਹਨਾਂ ਨੇ ਨਾ ਸਾਨੂੰ ਕੁਝ ਕਿਹਾ, ਉਹ ਸਾਡੀ ਤਸੱਲੀ ਕਰਕੇ ਆਪਣੀ ਚਲੇ ਗਏ। ਸਾਡਾ ਕੋਈ ਸਮਾਨ ਲੈ ਕੇ ਨਹੀਂ ਗਏ, ਕੁਝ ਨਹੀਂ ਲੈ ਕੇ ਗਏ ਸਾਡੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।